ਸਭ ਨੂੰ ਸਤਿ ਸ਼੍ਰੀ ਅਕਾਲ ਜੀ। JD813 ਵਿੱਚ ਸਭ ਦਾ welcome. ਇਸ ਵੀਡੀਓ ਵਿੱਚ ਕਿਚਨ ਗਾਰਡਨ ਵਿੱਚ ਭਿੰਡੀਆਂ ਦੀ ਭਰਵੀਂ ਪੈਦਾਵਾਰ ਲੈਣ ਦਾ ਸਭ ਤੋਂ ਨਵਾਂ ਅਤੇ ਆਸਾਨ ਤਰੀਕਾ ਦੱਸ ਰਿਹਾ ਹਾਂ। ਇਹ ਤੁਸੀਂ ਦੇਖ ਸਕਦੇ ਹੋ, ਕੁਝ ਦਿਨ ਪਹਿਲਾਂ ਭਿੰਡੀਆਂ ਲਗਾਈਆਂ ਸੀ, ਘਾਹ ਬਹੁਤ ਜ਼ਿਆਦਾ ਇਹਦੇ ਵਿੱਚ ਹੋ ਗਿਆ ਸੀ, ਗੋਡੀ ਪਾ ਦਿੱਤੀ ਗਈ ਆ। ਇਹ ਦੇਖ ਸਕਦੇ ਹੋ, ਇੱਕ ਦਿਨ ਦੇ ਵਿੱਚ ਘਾਹ ਸੁੱਕ ਜਾਏਗਾ, ਕਿਉਂਕਿ ਇਹਦੇ ਵਿੱਚ ਜਿੰਨੇ ਬੀਜ ਬੀਜੇ ਸੀ ਪੂਰੇ ਉੱਗੇ ਨਹੀਂ। ਔਰ ਆਹ ਇੱਕ ਸਾਈਡ 'ਤੇ ਮੈਂ ਵੱਧ ਬੀਜ ਬੀਜਤੇ ਸੀ ਤਾਂ ਜੋ ਜਿੱਥੇ ਨਾ ਉੱਗਣ ਇੱਥੋਂ ਪੱਟ ਕੇ ਉੱਥੇ ਲਗਾਏ ਜਾ ਸਕਣ। ਸੋ ਇੱਕ ਦਿਨ ਧੁੱਪ ਲੱਗਣ ਤੋਂ ਬਾਅਦ ਇੱਥੇ ਆਹ ਦੇਖੋ, ਹੁਣ ਮੈਂ ਇੱਕ ਦਿਨ ਧੁੱਪ ਲੱਗ ਗਈ ਆ। ਹੁਣ ਜਿੱਥੇ ਬੀਜ ਨਹੀਂ ਉੱਗੇ ਉੱਥੇ ਟੋਏ ਕੱਢ ਕੇ ਜਿੱਥੇ ਸੰਘਣੇ ਬੀਜ ਬੀਜੇ ਸੀ ਉੱਥੋਂ ਪੱਟ ਕੇ ਇੱਥੇ ਲਾ ਦੇਣੇ ਆ, ਤਾਂ ਜੋ ਜਗ੍ਹਾ ਖਾਲੀ ਨਾ ਬਚੇ। ਇਹ ਦੇਖ ਸਕਦੇ ਜੀ ਤੁਸੀਂ, ਇਹ ਹੁਣ ਜਿੱਥੇ ਜਿੱਥੇ ਵੀ ਪੌਦੇ ਨਹੀਂ ਉੱਗੇ ਉੱਥੇ ਟੋਏ ਕੱਢ ਕੇ ਅਤੇ ਜਿੱਥੇ ਸਾਈਡ 'ਤੇ ਵੱਧ ਬੀਜ ਬੀਜੇ ਸੀ ਉੱਥੋਂ ਪੱਟ ਕੇ ਇਹਨਾਂ ਦੇ ਵਿੱਚ ਪੌਦੇ ਲਾ ਦੇਣੇ ਆ, ਤਾਂ ਜੋ ਕਿਆਰੀ ਦੇ ਵਿੱਚ ਕੋਈ ਵੀ ਜਗ੍ਹਾ ਖਾਲੀ ਨਾ ਰਹੇ। ਇਹ ਦੇਖ ਸਕਦੇ ਹੋ, ਜਿੱਥੇ ਜਗ੍ਹਾ ਖਾਲੀ ਹੈ ਉੱਥੇ ਮੈਂ ਪਹਿਲੇ ਖੁਰਪੀ ਦੇ ਨਾਲ ਟੋਏ ਕੱਢ ਰਿਹਾ। ਆਹ ਹੁਣ ਜਿੱਥੇ ਵੱਧ ਬੀਜ ਬੀਜੇ ਹੋਏ ਤੁਸੀਂ ਦੇਖ ਸਕਦੇ ਹੋ, ਇੱਥੋਂ ਪੱਟ ਕੇ ਉਹ ਟੋਇਆਂ ਦੇ ਵਿੱਚ ਲਗਾ ਦੇਣੇ ਆ। ਇਹ ਸ਼ਾਮ ਨੂੰ ਲਾਉਣੇ ਆ, ਧੁੱਪ ਦੇ ਵਿੱਚ ਨਹੀਂ ਲਾਉਣੇ। ਸ਼ਾਮ ਨੂੰ ਲਾ ਕੇ ਤੁਰੰਤ ਪਾਣੀ ਦੇ ਦੇਣਾ ਔਰ ਪੱਟ ਕੇ ਜ਼ਿਆਦਾ ਦੇਰ ਰੱਖਣੇ ਨਹੀਂ, ਪੱਟਣੇ ਆ ਨਾਲ ਦੀ ਨਾਲ ਟੋਇਆਂ ਦੇ ਵਿੱਚ ਲਾ ਦੇਣੇ ਆ। ਇਹ ਮੈਂ ਲਾ ਕੇ ਹੁਣ ਇਹਨਾਂ ਨੂੰ ਭਰਵਾਂ ਪਾਣੀ ਦੇ ਰਿਹਾ। ਇਹ ਦੇਖ ਸਕਦੇ ਹੋ ਤੁਸੀਂ, ਜਿੰਨੀ ਜਗ੍ਹਾ ਪਹਿਲੇ ਖਾਲੀ ਸੀ ਪੌਦੇ ਲਾ ਦਿੱਤੇ ਗਏ ਨੇ, ਕੋਈ ਜਗ੍ਹਾ ਖਾਲੀ ਨਹੀਂ ਮੇਰੀ ਵਿੱਚ। ਇਹ ਹੁਣ ਮੈਂ ਪਾਣੀ ਛੱਡਿਆ ਹੋਇਆ, ਪਾਣੀ ਦੀ ਝੱਗ ਉੱਪਰ ਆਈ ਹੋਈ ਹੈ ਚਿੱਟੀ ਚਿੱਟੀ। ਇਹ ਮੈਂ ਇੱਕ ਵਾਰੀ ਇਹਨੂੰ ਪੂਰਾ ਭਰਵਾਂ ਪਾਣੀ ਜਿਹੜਾ ਲਾ ਰਿਹਾ। ਇਹ ਦੇਖੋ, ਪੂਰੀ ਕਿਆਰੀ ਦੇ ਵਿੱਚ ਕੋਈ ਜਗ੍ਹਾ ਹੁਣ ਖਾਲੀ ਨਹੀਂ। ਜਿੱਥੇ ਵੀ ਜਗ੍ਹਾ ਖਾਲੀ ਸੀ, ਜਿੱਥੇ ਪੌਦੇ ਵੱਧ ਲਏ ਸੀ, ਉੱਥੋਂ ਪੱਟ ਕੇ ਮੈਂ ਪੌਦੇ ਲਗਾ ਦਿੱਤੇ ਆ। ਔਰ ਪੌਦੇ ਲਗਾਉਣ ਤੋਂ ਬਾਅਦ ਭਰਵਾਂ ਪਾਣੀ ਦੇ ਰਿਹਾ। ਇਹ ਹੈ ਜੀ ਭਿੰਡੀਆਂ ਬੀਜਣ ਦਾ ਸਭ ਤੋਂ ਨਵਾਂ ਅਤੇ ਆਸਾਨ ਤਰੀਕਾ। ਇਹ ਮੈਂ ਅਗਲੇ ਦਿਨ ਜਦੋਂ ਪਾਣੀ ਦਿੱਤਾ ਸੀ ਉਸ ਅਗਲੇ ਦਿਨ ਦੀ ਤਸਵੀਰ ਦਿਖਾ ਰਿਹਾ। ਇਹ ਦੇਖੋ ਤੁਸੀਂ, ਪਾਣੀ ਧਰਤੀ ਦੇ ਵਿੱਚ ਜੀਰ ਗਿਆ ਔਰ ਪੌਦੇ ਦਿਖ ਰਹੇ ਨੇ, ਕਿਉਂਕਿ 8 ਤੋਂ 12 ਇੰਚ ਦਾ ਗੈਪ ਛੱਡ ਕੇ ਪੌਦੇ ਲਗਾ ਦੇਣੇ ਆ। ਬਹੁਤੇ ਸੰਘਣੇ ਹੋਣ 'ਤੇ ਹਵਾ ਨਹੀਂ ਲੱਗਦੀ ਔਰ ਪੌਦੇ ਨੂੰ ਫੈਲਣ ਨੂੰ ਜਗ੍ਹਾ ਨਹੀਂ ਪੂਰੀ ਮਿਲਦੀ। ਪੂਰੀ ਫੈਲਣ ਨੂੰ ਜਗ੍ਹਾ ਵੀ ਚਾਹੀਦੀ ਹੈ, ਇਸ ਕਰਕੇ 8 ਤੋਂ 12 ਇੰਚ ਦਾ ਗੈਪ ਰੱਖਣਾ ਪੌਦੇ ਦੇ ਵਿੱਚ ਬਹੁਤ ਜ਼ਰੂਰੀ ਆ। ਇਹ ਦੇਖ ਸਕਦੇ ਹੋ ਤੁਸੀਂ, ਕਿਤੇ ਵੀ ਕਿਆਰੀ ਦੇ ਵਿੱਚ ਹੁਣ ਜਗ੍ਹਾ ਖਾਲੀ ਨਹੀਂ ਹੈ। 8 ਤੋਂ 10 ਇੰਚ ਦਾ ਗੈਪ ਛੱਡ ਕੇ ਪੌਦੇ ਜਿੱਥੇ ਜ਼ਿਆਦਾ ਲਾਏ ਹੋਏ ਸੀ ਉੱਥੋਂ ਪੱਟ ਕੇ ਇਹਦੇ ਵਿੱਚ ਲਗਾ ਦਿੱਤੇ ਗਏ ਨੇ।
ਇਹ ਦੇਖੋ ਤੁਸੀਂ, ਇੱਥੋਂ ਪੱਟੇ ਨੇ ਜੀ ਪੌਦੇ। ਇੱਥੇ ਬਹੁਤ ਜ਼ਿਆਦਾ ਪੌਦੇ ਪਹਿਲੇ ਲਗਾ ਦਿੱਤੇ ਗਏ ਸੀ ਤਾਂ ਜੋ ਜੇ ਕਿਤੇ ਨਾ ਉੱਗਣ ਤੇ ਉਸ ਸੂਰਤ ਦੇ ਵਿੱਚ ਇੱਥੋਂ ਪੱਟ ਕੇ ਪੌਦੇ ਜਿੱਥੇ ਨਾ ਉੱਗੇ ਹੋਣ ਉੱਥੇ ਲਗਾ ਦਿੱਤੇ ਜਾਣ। ਇਹ ਦੇਖ ਸਕਦੇ ਹੋ ਤੁਸੀਂ, ਪੂਰੀ ਕਿਆਰੀ ਹੁਣ ਭਰ ਗਈ ਆ। ਇਹ ਸ਼ਾਮ ਨੂੰ ਇਹਨੂੰ ਪੌਦੇ ਲਾ ਕੇ ਪਾਣੀ ਦੇ ਦਿੱਤਾ ਗਿਆ ਸੀ ਤੇ ਹੁਣ ਇਹ ਪਾਣੀ ਪੂਰਾ ਜ਼ਮੀਨ ਨੇ ਚੂਸ ਲਿਆ। ਇਹ ਤੁਸੀਂ ਦੇਖ ਸਕਦੇ ਹੋ, ਕੁਝ ਦਿਨ ਪਹਿਲੇ ਇੱਕ ਡੱਬੇ ਦੇ ਵਿੱਚ ਮੈਂ ਭਿੰਡੀਆਂ ਦੇ ਬੀਜ ਬੀਜੇ ਸੀ। ਇਹ ਦੇਖ ਸਕਦੇ ਹੋ ਤੁਸੀਂ, ਇੱਕ ਦੋ ਬੀਜ ਛੱਡ ਕੇ ਬਾਕੀ ਸਾਰੇ ਬੀਜ ਉੱਗ ਗਏ ਨੇ। ਸੋ ਜਦੋਂ ਇਹਨਾਂ ਦੇ ਚਾਰ ਚਾਰ ਪੱਤੇ ਹੋ ਗਏ ਔਰ ਇਹਨਾਂ ਦਾ ਤਣਾ ਵੀ ਥੋੜ੍ਹਾ ਮਜ਼ਬੂਤ ਹੋ ਜਾਏਗਾ ਤੇ ਪੱਟ ਕੇ ਕਿਚਨ ਗਾਰਡਨ ਦੀ ਕਿਆਰੀ ਦੇ ਵਿੱਚ ਲਗਾ ਦੇਣੇ ਆ। ਸੋ ਇਹ ਤੁਹਾਨੂੰ ਦਿਖਾਇਆ ਜੀ ਭਿੰਡੀਆਂ ਬੀਜਣ ਦਾ ਸਭ ਤੋਂ ਨਵਾਂ ਅਤੇ ਆਸਾਨ ਤਰੀਕਾ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਖੁਸ਼ ਰੱਖੇ।